ਸਾਂਭ ਰੱਖਦੇ ਹਾਂ। ਦੀਵਾਲੀ ਦਾ ਫੈਸਟੀਵਲ ਹੈ, ਇਸ ਦੌਰਾਨ ਬਹੁਤ ਸਾਰੇ ਲੋਕ ਨੋਟਾਂ ਦੀ, ਪੈਸੇ ਦੀ ਪੂਜਾ ਵੀ ਕਰਦੇ ਨੇ। ਪਰ ਇਹ ਨੋਟਾਂ ਦਾ ਅਖੀਰ ਕੀ ਹੁੰਦਾ ਹੈ? ਨੋਟ ਦੀ ਔਸਤ ਉਮਰ ਅੱਠ ਕੁ ਮਹੀਨੇ ਹੈ ਇੰਡੀਆ 'ਚ ਅਤੇ ਸਿੱਕੇ ਦੀ ਉਮਰ ਪੱਚੀ ਸਾਲ ਹੈ। ਪਰ ਫਿਰ ਵੀ ਅਸੀਂ ਸਿੱਕਾ ਨਹੀਂ, ਨੋਟ ਚਾਹੁੰਦੇ ਹਾਂ ਕਿ ਦਸ ਰੁਪਏ ਦੇ ਨੋਟ ਨਾਲ ਹੀ ਮੱਥਾ ਟੇਕੀਏ। ਆ ਮੈਂ ਵੀ ਪਹਿਲੀ ਵਾਰੀ, ਸਾਡੇ ਪੱਤਰਕਾਰ ਆ ਵੀਰ ਮਨਦੀਪ ਸਿੰਘ ਖਰੋੜ, ਉਹਨਾਂ ਦੇ ਫਾਦਰ ਸਾਹਿਬ ਦਾ ਭੋਗ ਸੀਗਾ ਅਤੇ ਅਜੀਤ ਦੇ ਪੱਤਰਕਾਰ ਨੇ, ਸਿਉਣੇ ਪਿੰਡ ਗਏ ਭੋਗ 'ਤੇ। ਮੈਂ ਕੁਦਰਤੀ ਮੈਨੂੰ ਕਾਗਜ਼ ਨਾ ਮਿਲਿਆ। ਵੈਸੇ ਵੀ ਮੈਨੂੰ ਨਾ ਪਤਾ ਨਹੀਂ ਕਿਉਂ ਨੋਟਾਂ ਨਾਲ ਐਲਰਜੀ ਹੈ। ਜਿਹੜੇ ਖਾਸ ਕਰਕੇ ਛੋਟੇ ਨੋਟ ਨੇ, ਇਹ ਨਾ ਕਹਿੰਦਾ ਮੈਂ ਵੱਡੇ ਨੋਟ ਰੱਖਦਾ, ਛੋਟੇ ਨੋਟਾਂ 'ਚ ਤਾਂ ਇੰਨੀ ਗੰਦਗੀ ਹੁੰਦੀ ਨਾ, ਮੈਂ ਇੱਕ ਦੋ ਵਾਰੀ ਉਹਨਾਂ ਦੀ ਸਮੈਲ ਚੈੱਕ ਕਰੀ, ਇੰਨੀ ਗੰਦੀ ਸਮੈਲ ਹੁੰਦੀ ਨਾ, ਮੈਂ ਨੋਟਾਂ ਨੂੰ ਹੱਥ ਲਾਉਣ ਤੋਂ ਬਾਅਦ ਨਾ ਸਾਬਣ ਨਾਲ ਹੱਥ ਧੋਣਾ ਹੁੰਦਾ। ਕਈ ਮਾਮਲਿਆਂ 'ਚ ਮੈਂ ਵਹਿਮੀ ਲਾ ਲਓ ਜਾਂ ਕੁਛ ਵੀ ਲਾ ਲਓ, ਹੁਣ ਕਈਆਂ ਨੇ ਕਹਿਣਾ ਸਾਨੂੰ ਦੇ ਦੇ। ਜਿੰਨਾ ਨੋਟ ਛੋਟਾ ਹੋਊ, ਉਨੀ ਉਹ 'ਚ ਗੰਦਗੀ ਜ਼ਿਆਦਾ ਹੋਊ, ਕਿਉਂਕਿ ਉਹਦਾ ਸਰਕੂਲੇਸ਼ਨ ਜ਼ਿਆਦਾ ਹੋਇਆ ਹੁੰਦਾ। ਪੰਜ ਸੌ ਦਾ ਜਿਹੜਾ ਨੋਟ ਹੈ ਉਹ ਥੋੜ੍ਹੇ ਜਿਹੇ ਸਾਫ਼ ਨੇ ਕਿਉਂਕਿ ਲੇਟੈਸਟ ਆਏ ਨੇ। ਮੈਂ ਵੈਸੇ ਪਰਸ ਨਹੀਂ ਰੱਖਦਾ, ਬਾਦਲ ਸਾਹਿਬ ਵਾਂਗੂ ਰੀਸ ਕਰਦਾ, ਮੈਂ ਵੀ ਮੋਬਾਇਲ 'ਚ ਹੀ ਨੋਟ ਪਾ ਲੈਣਾ ਹੁੰਦਾ, ਉਹ ਪੰਜ ਸੌ ਦੇ ਨੋਟ ਉਹ 'ਚ ਪੈ ਜਾਂਦੇ ਨੇ, ਸੁਖਾਲੇ ਪੈ ਜਾਂਦੇ ਨੇ। ਪਰ ਛੋਟੇ ਨੋਟਾਂ 'ਚ ਜਿੰਨੀ ਗੰਦਗੀ ਆ, ਰਹੇ ਰੱਬ ਦਾ ਨਾਂ। ਕਲਕੱਤਾ ਦੇ ਵਿੱਚ reserve bank of India the museum ਹੈ। ਜਿਹੜੀ ਕਰੰਸੀ ਨੂੰ, ਜਿਹੜੇ ਨੋਟਾਂ ਨੂੰ ਅਸੀਂ ਚੁੰਮਦੇ ਹਾਂ, ਕਈ ਬੰਦੇ ਮੱਥੇ ਨੂੰ ਲਾਉਂਦੇ ਹਾਂ, ਮੱਥਾ ਟੇਕਦੇ ਹਾਂ, ਉਹ ਨੋਟ ਇੰਨੇ ਗੰਦਗੀ ਨਾਲ ਭਰੇ ਹੁੰਦੇ ਨੇ ਕਿ ਉਹਨਾਂ ਨੂੰ ਜੇ ਤੁਸੀਂ ਖੁਰਦਬੀਨ ਨਾਲ ਵੇਖੋ, ਇੰਨੇ ਕੀਟਾਣੂ ਹੁੰਦੇ ਨੇ ਉਹਦੇ 'ਚ। ਜ਼ੁਕਾਮ ਦਾ ਇਹ ਚੱਲਦਾ ਫਿਰਦਾ ਟਰਾਂਸਪੋਰਟ ਨੇ ਵਾਇਰਸ ਦਾ, ਕਿਉਂਕਿ ਇੰਡੀਆ 'ਚ ਬੜੀ ਕਿਸਮ ਦੀ ਗੰਦਗੀ ਆ। ਪਿੱਛੇ ਜੇ ਆ ਕਲਕੱਤਾ ਨਾ ਬਿਹਾਰ ਲਖਨਊ ਹਾਈ ਕੋਰਟ ਨੇ ਹੁਕਮ ਸੁਣਾਇਆ ਸੀ ਕਿ ਜਿਹੜੀਆਂ ਫਾਈਲਾਂ ਤੁਸੀਂ ਕੇਸਾਂ ਦੀਆਂ ਜੱਜ ਸਾਹਿਬ ਕੋਲ ਲੈ ਕੇ ਆਉਂਦੇ ਹੋ ਨਾ, ਉਹ ਨੋਟਾਂ ਦੇ ਫਾਈਲਾਂ ਦੇ ਕਵਰ ਬਦਲੋ, ਉਹਦੇ 'ਤੇ ਤੁਹਾਡਾ ਪਾਨ ਦਾ ਦਾਗ ਨਹੀਂ ਲੱਗਿਆ ਹੋਣਾ ਚਾਹੀਦਾ, ਕਿਉਂਕਿ ਲੋਕ ਪਾਨ ਖਾਂਦੇ ਨੇ, ਫਿਰ ਥੁੱਕ ਦਿੰਦੇ ਨੇ। ਆ ਵੱਡੇ ਲੋਕਾਂ ਦੇ ਵਾਸਤੇ ਪੀਕ ਦਾਨ ਰੱਖਿਆ ਹੁੰਦਾ ਉੱਥੇ, ਜਿੱਥੇ ਦੇਖਦੇ ਨੇ, ਜਿਵੇਂ ਐਸਟਰੇ ਰੱਖੀ ਹੁੰਦੀ ਹੈ ਨਾ, ਸਿਗਰਟ ਰੱਖਣ ਵਾਲੀ ਟਰੇ, ਐਸਟਰੇ, ਇਸੇ ਤਰ੍ਹਾਂ ਪੀਕਦਾਨ ਨੇ। ਮਤਲਬ ਇੰਨੀ ਗੰਦਗੀ ਹੈ ਯੂਪੀ 'ਚ, ਮਹਾਰਾਸ਼ਟਰ, ਸਾਰੇ ਇੰਡੀਆ 'ਚ ਹੀ ਲੋਕ ਪਾਨ ਬਹੁਤ ਖਾ ਕੇ ਥੁੱਕਦੇ ਨੇ। ਖਾਈ ਕੇ ਪਾਨ ਬਨਾਰਸ ਵਾਲਾ ਪਤਾ ਨਹੀਂ ਕੀ ਸ਼ੋਅ ਕਰਦੇ ਨੇ, ਐਡੇ ਲਿਬੜੇ ਜਿਹੇ ਬੁੱਲ, ਅਲਕਤ ਆਉਂਦੀ ਹੁੰਦੀ ਹੈ। ਅਤੇ ਉਸ ਦੌਰਾਨ ਉਸ ਜੱਜ ਸਾਹਿਬ ਨੇ, ਹਾਈ ਕੋਰਟ ਨੇ ਫੈਸਲਾ ਸੁਣਾਇਆ ਕਿ ਇਹ ਜੇ ਕੋਈ ਗੰਦੀ ਫਾਈਲ ਲਿਆ ਤਾਂ ਮੈਂ ਵਗਾ ਕੇ ਮਾਰਨੀ ਆ, ਕਿ ਫਾਈਲਾਂ ਬਦਲੋ, ਫਾਈਲਾਂ 'ਤੇ ਇੰਨੀ ਗੰਦਗੀ ਹੈ। ਹੁਣ reserve bank of India the museum ਹੈ ਕਲਕੱਤਾ ਦੇ ਵਿੱਚ, ਉੱਥੇ ਜਿਹੜੀ ਪੁਰਾਣੀ ਕਰੰਸੀ ਆ ਉਹਦੇ ਨਾਲ ਕੀ ਹੁੰਦਾ। ਇਸ ਸਾਲ ਮਾਰਚ ਦੇ ਵਿੱਚ ਦੇਸ਼ ਭਰ ਦੇ ਵਿੱਚ ਲਗਭਗ ਚੌਂਤੀ ਲੱਖ ਅਠੱਤਰ ਹਜ਼ਾਰ ਲੱਖ ਕਰੋੜ, ਚੌਂਤੀ ਪੁਆਇੰਟ ਅਠੱਤਰ ਲੱਖ ਕਰੋੜ ਦੀ ਕਰੰਸੀ ਹੈ ਜਿਹੜੀ ਨੋਟ ਤੇ ਸਿੱਕੇ ਉਹ ਚੱਲਣ ਦੇ ਵਿੱਚ ਸੀ ਦੇਸ਼ ਦੇ ਵਿੱਚ। ਅਤੇ ਜਿਸ ਤਰ੍ਹਾਂ ਕਲਕੱਤਾ ਦੇ ਵਿੱਚ reserve bank of India museum ਦੇ ਵਿੱਚ ਨੋਟਾਂ ਤੇ ਸਿੱਕਿਆਂ ਨਾਲ ਜੁੜੇ ਕਈ ਮਹੱਤਵਪੂਰਨ ਪਹਿਲੂਆਂ ਦੇ ਬਾਰੇ ਜਾਣੀਏ ਤਾਂ ਪਤਾ ਲੱਗਦਾ ਹੈ ਕਿ ਇੱਕ ਨੋਟ ਦੀ ਔਸਤ ਉਮਰ ਸਿਰਫ ਅੱਠ ਮਹੀਨੇ ਆ ਅਤੇ ਇੱਕ ਸਿੱਕੇ ਦੀ ਤਕਰੀਬਨ ਪੱਚੀ ਸਾਲ ਹੁੰਦੀ ਹੈ ਔਸਤ ਉਮਰ। ਇਸ ਦੌਰਾਨ ਨੋਟ ਔਸਤਨ ਅੱਠ ਮਹੀਨੇ ਚੱਲਣ ਦੇ ਵਿੱਚ ਰਹਿੰਦਾ ਹੈ ਅਤੇ ਫਿਰ ਰੋਜ਼ਮੱਰਾ ਦੇ ਲੈਣ ਦੇਣ ਦੇ ਵਿੱਚ ਵਾਰ-ਵਾਰ ਇਸਤੇਮਾਲ ਹੁੰਦਾ ਹੈ ਅਤੇ ਮੋੜਨ ਦੇ ਨਾਲ, ਗੰਦੇ ਹੋਣ ਨਾਲ, ਫਟਣ ਨਾਲ ਜਾਂ ਪੁਰਾਣੇ ਪੈਣ ਨਾਲ ਇਹ ਨੋਟ ਖਰਾਬ ਹੋ ਜਾਂਦੇ ਨੇ। ਅਤੇ ਇਸ ਦਾ ਇਸਤੇਮਾਲ ਇਹ ਨਹੀਂ ਹੁੰਦਾ ਕਿ ਅੱਠ ਮਹੀਨੇ ਬਾਅਦ ਨੋਟ ਚੱਲਣ ਦੇ ਲਾਇਕ ਨਹੀਂ ਰਹਿੰਦਾ, ਬੇਕਾਰ ਹੋ ਜਾਂਦਾ। ਅਤੇ ਹੁਣ ਤੱਕ ਇਹ ਜਿਹੜਾ ਬ ਬਹੁਤ ਸਾਰੇ ਨੋਕ ਨੋਟ ਨੇ ਜਿਹੜੇ ਪੁਰਾਣੇ ਬਣੇ, ਉਹ ਚੱਲ ਵੀ ਰਹੇ ਨੇ, ਵੈਲਿਡ ਵੀ ਨੇ। ਅਜਿਹੀ ਹਾਲਾਤ ਵਿੱਚ ਉਹਨਾਂ ਦਾ ਹਾਲਾਤ ਬਿਹਤਰ ਹੈ। ਸੋ ਜ਼ਰੂਰੀ ਜਿਹੜੇ ਸੁਰੱਖਿਆ ਚਿੰਨ੍ਹ ਨੇ, ਉਹ ਜਿਹਨਾਂ ਦੇ ਡਿਜ਼ਾਈਨ ਸਪਸ਼ਟ ਦਿਸਣ। ਪੁਰਾਣੇ ਫਟੇ ਨੋਟ ਜਾਂ ਦੁਬਾਰਾ ਜਿਹੜੇ ਨੋਟ ਬਣਨ ਦੇ ਵਿੱਚ ਇਸਤੇਮਾਲ ਉਹ ਨਹੀਂ ਕੀਤੇ ਜਾਂਦੇ। ਫਿਰ ਇਹਨਾਂ ਪੁਰਾਣੇ ਨੋਟਾਂ ਦੇ ਛੋਟੇ ਛੋਟੇ ਟੁਕੜੇ ਕਰ ਲਏ ਜਾਂਦੇ ਨੇ, ਕੱਟ ਦਿੱਤਾ ਜਾਂਦਾ, ਯਾਨੀ ਕਿ ਇਹਨਾਂ ਦੇ ਬ੍ਰਿਕਟਸ ਬਣਾ ਦਿੱਤੇ ਜਾਂਦੇ ਨੇ। ਫਿਰ ਇਹ ਬ੍ਰਿਕਟਸ ਨੇ ਜਿਹੜੇ ਉਹਨਾਂ ਦੇ ਬੰਡਲ ਬਣਾ ਕੇ ਉਹਨਾਂ ਨੂੰ ਜ਼ਮੀਨ ਦੇ ਵਿੱਚ ਭਰ ਦਿੱਤਾ ਜਾਂਦਾ, ਦੱਬ ਦਿੱਤਾ ਜਾਂਦਾ, ਯਾਨੀ ਨੀਵੀਂ ਥਾਂ 'ਤੇ, ਜਾਂ ਫਿਰ ਬਾਲਣ ਦੇ ਰੂਪ ਦੇ ਵਿੱਚ ਤੁਸੀਂ ਭੱਠੀ 'ਚ ਕਿਤੇ ਬਾਲਣਾ, ਉਹਨਾਂ ਦੇ ਕੁਤਰੇ ਕਰਕੇ ਉਹਨਾਂ ਨੂੰ ਜਲਾਉਣ ਦੇ ਕੰਮ ਲਿਆਂਦਾ ਜਾਂਦਾ ਹੈ। ਰਿਜ਼ਰਵ ਬੈਂਕ ਆਫ ਇੰਡੀਆ ਨੇ ਇਸ ਦੇ ਲਈ ਪਰ ਜਿਹੜਾ ਵਾਤਾਵਰਨ ਦੀ ਦ੍ਰਿਸ਼ਟੀ ਤੋਂ ਸੁਰੱਖਿਅਕ ਉਪਯੋਗ ਕਰਨ ਦੇ ਲਈ ਸ਼ੋਧ ਕਰ ਰਿਹਾ, ਜਿਵੇਂ ਇਹਨਾਂ ਦੇ ਬੋਰਡ ਪੈਨਲ ਬਣਨ, ਇਹਨਾਂ ਦੀਆਂ ਪਲਾਈਆਂ ਬਣਨ ਜਾਂ ਸਜਾਵਟੀ ਸਮਾਨ ਬਣੇ ਜਾਂ ਫਰਨੀਚਰ ਬਣੇ। ਸੋ ਆਰ ਬੀ I ਦਾ ਜਿਹੜਾ ਮਿਊਜ਼ੀਅਮ ਹੈ, ਉਸ ਦੇ ਵਿੱਚ ਨੋਟਾਂ ਦੀ ਛਪਾਈ ਦੀ ਪ੍ਰਕਿਰਿਆ ਜਿਹੜੀ ਹੁੰਦੀ ਹੈ। ਸੋ ਨੋਟਾਂ ਦੀ ਛਪਾਈ ਦੇ ਵਾਸਤੇ ਸਵਦੇਸ਼ੀ ਕਾਗਜ਼ ਹੈ ਜਿਹੜਾ ਇੰਡੀਆ ਦਾ ਸਾਈ ਹੈ ਜਾਂ ਜਿਹੜੇ ਸੁਰੱਖਿਆ ਫੀਚਰ ਨੇ, ਉਸ ਦਾ ਇਸਤੇਮਾਲ ਹੁੰਦਾ ਤਾਂ ਕਿ ਵਿਦੇਸ਼ੀ ਨਿਰਭਰਤਾ ਸਾਡੀ ਘਟੇ। ਇਸ ਸਾਲ ਛਪਾਈ ਦੇ ਲਈ ਭਾਰਤ ਸਰਕਾਰ ਨੇ ਵਿੱਤ ਮੰਤਰਾਲੇ ਦੇ ਆਦੇਸ਼ 'ਤੇ ਜਿਹੜੀ ਅਰਥ ਵਿਵਸਥਾ ਲਈ ਜ਼ਰੂਰੀ ਚੀਜ਼ਾਂ ਨੇ, ਉਹਨਾਂ ਨੂੰ ਦੇਖ ਕੇ ਬਣਾਇਆ ਜਾਂਦਾ। ਸੋ ਆਰ ਬੀ I ਦੀ ਇਹ ਮਰਜ਼ੀ ਨਹੀਂ ਕਿ ਉਹ ਜਿੰਨੇ ਮਰਜ਼ੀ ਨੋਟ ਛਾਪੇ। ਹਰ ਨੋਟ ਦੇ ਇਵਜ਼ ਦੇ ਵਿੱਚ ਗੋਲਡ, ਸਰਕਾਰੀ ਜਿਹੜੇ ਲੈਣ ਦੇਣ ਜਾਂ ਵਿਦੇਸ਼ੀ ਮੁਦਰਾ ਵਰਗੇ ਜਿਹੜੇ ਐਸ ਐਸੈਟਸ ਨੇ, ਉਹ ਰਿਜ਼ਰਵ ਰੱਖਣੇ ਪੈਂਦੇ ਨੇ। ਸੋ ਇਸ ਕਲਕੱਤਾ ਦੇ ਵਿੱਚ ਜੋ ਰਿਜ਼ਰਵ ਬੈਂਕ ਆਫ ਇੰਡੀਆ the museum ਹੈ, ਉਹ ਨੋਟਬੰਦੀ ਦੇ ਇਤਿਹਾਸ ਵੀ ਇੱਥੇ ਦੇਖਣ ਨੂੰ ਮਿਲਦਾ। ਤਕਰੀਬਨ ਜੇ ਦੇਖਿਆ ਜਾਵੇ ਤਾਂ ਛੇ ਹਜ਼ਾਰ ਪਹਿਲਾਂ ਨੋਟ ਦਾ ਇਸਤੇਮਾਲ ਹੋਇਆ ਸੀਗਾ। ਛੇ ਹਜ਼ਾਰ ਸਾਲ ਪੁਰਾਣੀ ਮੈਸੋਪੋਟਾਮੀਆ ਦੀ ਜਿਹੜੀ ਸੱਭਿਅਤਾ, ਉਸ ਦੇ ਵਿੱਚ ਲੋਕ ਸੋਨਾ, ਅਨਾਜ ਜਾਂ ਕਿਸੇ ਸੁਰੱਖਿਅਤ ਚੀਜ਼ ਜਗ੍ਹਾ 'ਤੇ ਇਸ ਨੂੰ ਜਮ੍ਹਾਂ ਕਰਦੇ ਸੀ। ਇਸ ਦੇ ਬਦਲੇ ਉਹਨਾਂ ਨੂੰ ਇੱਕ ਪਰਚੀ ਮਿਲਦੀ ਸੀ ਅਤੇ ਜਿਸ ਦੇ ਨਾਲ ਉਹ ਸਮਾਨ ਦੀ ਖਰੀਦ ਵੇਚ ਕਰਦੇ ਸੀ। ਇਸ ਤੋਂ ਬਾਅਦ ਚੀਨ ਦੇ ਰਾਜਾ ਨੇ ਅਤੇ ਕੋਲ ਲੋਕ ਕੀਮਤੀ ਚੀਜ਼ਾਂ ਜਮ੍ਹਾਂ ਕਰਾਉਂਦੇ ਸੀ ਅਤੇ ਬਦਲੇ ਦੇ ਵਿੱਚ ਰਾਜਾ ਉਹਨਾਂ ਨੂੰ ਇੱਕ ਰਸੀਦ ਦਿੰਦਾ ਸੀ, ਜੋ ਹੌਲੀ ਹੌਲੀ ਨੋਟ ਦੇ ਰੂਪ ਦੇ ਵਿੱਚ ਬਦਲ ਗਈ। ਹੁਣ ਕੇਂਦਰੀ ਬੈਂਕ ਨੇ ਵੀ ਇਹ ਤਰੀਕੇ ਨੇ ਜਿਹੜੇ ਅਪਣਾ ਲਏ ਨੇ। ਸੋ ਇਸ ਤਰ੍ਹਾਂ ਮੈਂ ਪੜ੍ਹਿਆ ਸੀ ਕਿਤੇ ਕਿ ਅਮਰੀਕਾ ਦੇ ਇੱਕ ਕਿਹੜੇ ਸਟੇਟ ਦੇ ਵਿੱਚ ਜਾਂ ਕਿਹੜੇ ਸਿਟੀ ਦੇ ਵਿੱਚ ਕਿ ਜਿਹੜੇ ਨੋਟ ਨੇ ਨਾ, ਕਰੰਸੀ ਨੋਟ ਨੇ, ਹਾਲਾਂਕਿ ਉਹ ਨੋਟ ਸਾਡੇ ਨਾਲੋਂ ਬਹੁਤ ਬਿਹਤਰ ਪਲਾਸਟਿਕ ਟਾਈਪ ਪੇਪਰ ਦੇ ਬਣੇ ਹੁੰਦੇ ਨੇ, ਉਹ ਧੋ ਵੀ ਦਿਓ ਤਾਂ ਵੀ ਕੁਛ ਨਹੀਂ ਹੁੰਦਾ, ਪਰ ਇੰਡੀਅਨ ਨੋਟ ਦਾ ਧੋ ਦਿਓ ਤੇ ਫਿਰ ਖਤਮ। ਇਸ ਤਰ੍ਹਾਂ ਉਹ ਜਿਹੜੇ ਨੋਟ ਨੇ ਨਾ ਅਮਰੀਕਾ ਦੇ ਵਿੱਚ, ਉਹਨਾਂ ਨੂੰ ਵੀ ਵਾਇਰਸ ਜਾਂ ਰੋਗ ਇੰਨੇ ਲੱਗੇ ਹੁੰਦੇ ਨੇ, ਗੰਦਗੀ ਇੰਨੀ ਹੁੰਦੀ ਹੈ ਕਿ ਉਹਨਾਂ ਨੂੰ ਲੋਕਾਂ ਦੀ ਵਸੋਂ ਤੋਂ ਦੂਰ ਦੁਰਾਡੇ ਦਫਨਾਇਆ ਜਾਂਦਾ। ਸੋ ਇਸ ਤਰ੍ਹਾਂ ਇਹ ਜਿਹੜੇ ਨੋਟ ਅਸੀਂ ਸਾਂਭ ਸਾਂਭ ਕੇ ਰੱਖਦੇ ਹਾਂ ਨਾ, ਇਹਨਾਂ ਦਾ ਅਖੀਰ ਇਹੀ ਹੁੰਦਾ ਕਿ ਇਹ ਵੀ ਭਰਤ ਪਾਉਣ ਦੇ ਕੰਮ ਆਉਂਦੇ ਨੇ। ਖੈਰ, ਸੋ ਇਸ ਤਰ੍ਹਾਂ ਦਾ ਸਿਲਸਿਲਾ ਵੀ ਚੱਲਦਾ, ਪਰ ਫਿਰ ਵੀ ਕੋਸ਼ਿਸ਼ ਕਰਿਆ ਕਰੋ ਜਿਹੜੇ ਕਰੰਸੀ ਨੋਟ ਨੇ ਅਸੀਂ ਸਾਫ਼ ਸੁਥਰੇ ਰੱਖ ਸਕੀਏ, ਜਾਂ ਇਹਨਾਂ ਦੇ ਵਿੱਚ ਗੰਦਗੀ ਬਹੁਤ ਹੁੰਦੀ ਆ। ਖਾਸ ਕਰਕੇ ਇਸੇ ਕਰਕੇ ਹੋਸਪਿਟਲਾਂ ਦੇ ਵਿੱਚ ਡਾਕਟਰ ਜਿਹੜੇ ਆਪਾਂ ਬੱਚੇ ਨੂੰ ਪਿਆਰ ਦਿੰਦੇ ਹਾਂ ਨਾ, ਨੋਟ ਨਹੀਂ ਦੇਣ ਦਿੰਦੇ, ਕਿਉਂਕਿ ਉਹਨਾਂ ਨੋਟਾਂ 'ਚ ਬਹੁਤ ਗੰਦਗੀ ਹੁੰਦੀ ਹੈ ਅਤੇ ਉਹ ਨੋਟ ਵੀ ਬੱਚਿਆਂ ਨੂੰ ਫੜਾਉਣ ਤੋਂ ਗੁਰੇਜ਼ ਕਰਨਾ ਚਾਹੀਦਾ। ਸੋ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਅਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ ਨੰਬਰ ਹੈ।